ਮੈਂ ਇਕੱਲਾ ਹੀ ਨਹੀਂ, ਅੱਜ ਸਾਰੇ ਕਾਉਂਸਲਰ ਜਿੰਨੇ ਵੀ congress ਪਾਰਟੀ ਦੇ ਨੇ, ਸਾਰਿਆਂ ਨੂੰ ਪ੍ਰੋਬਲਮ ਹੈ। ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ, ਲੋਕਾਂ ਨੂੰ ਆਪਣੇ ਕਾਉਂਸਲਰਾਂ ਕੋਲ ਬਹੁਤ ਉਮੀਦਾਂ ਨੇ ਕਿ ਉਹਨਾਂ ਦੀ ਵਾਰਡ ਦੀ ਡਿਵੈਲਪਮੈਂਟ ਹੋਏਗੀ, ਇਸ ਗੁਰੂ ਦੀ ਨਗਰੀ ਦੀ ਡਿਵੈਲਪਮੈਂਟ ਹੋਏਗੀ। ਔਰ ਅੱਜ ਦੋ ਮਹੀਨੇ ਹੋ ਗਏ ਕਾਰਪੋਰੇਸ਼ਨ 'ਚ ਅਸੀਂ ਕਾਉਂਸਲਰ ਬਣੇ ਆ, ਇੱਕ ਪੈਸੇ ਦੀ ਵੀ ਡਿਵੈਲਪਮੈਂਟ ਜਿਹੜੀ ਕਾਰਪੋਰੇਸ਼ਨ ਵੱਲੋਂ ਨਹੀਂ ਕਰਾਈ ਗਈ। ਸੋ ਅੱਜ ਅਸੀਂ ਸਾਰੇ ਕਾਉਂਸਲਰ ਇਕੱਠੇ ਹੋ ਕੇ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕੀਤੀ ਹੈ, ਕਿਉਂਕਿ ਮੇਅਰ ਨੂੰ ਤਾਂ ਅਸੀਂ ਮੇਅਰ ਮੰਨਦੇ ਹੀ ਨਹੀਂ, ਮੇਅਰ ਤੇ ਜਾਲੀ ਮੇਅਰ ਹੈ, ਉਹ ਤੇ ਨਾ ਵੋਟਾਂ ਤੋਂ ਬਣਿਆ, ਨਾ ਕਾਉਂਸਲਰਾਂ ਦੀ ਵੋਟਾਂ ਤੋਂ ਬਣਿਆ। ਇਸ ਕਰਕੇ ਅਸੀਂ ਮੇਅਰ ਨੂੰ ਜਾਲੀ ਮੇਅਰ ਡਿਕਲੇਅਰ ਕੀਤਾ ਹੈ ਕਾਂਗਰਸੀਆਂ ਸਾਰਿਆਂ ਨੇ ਔਰ ਸ਼ਹਿਰ ਵਾਸੀਆਂ ਨੇ ਵੀ ਕਰਤਾ ਉਹਨੂੰ ਡਿਕਲੇਅਰ ਕਿ ਇਹ ਜਾਲੀ ਮੇਅਰ ਹੈ। ਸੋ ਅਸੀਂ ਕੌ- ਕਮਿਸ਼ਨਰ ਸਾਹਿਬ ਨੂੰ ਅੱਜ ਮਿਲ ਕੇ ਸਾਰੀ ਆਪਣੀ ਵਾਰਡ ਦੀਆਂ ਬੇਨਤੀ ਇੱਕ ਰਿਕੁਐਸਟ ਕੀਤੀ ਹੈ ਔਰ ਉਸ ਦੇ ਨਾਲ ਹੀ ਇੱਕ ਮੈਂ ਤਾਲਾ ਜਿਹੜਾ ਬੜੀ ਵਧੀਆ ਬ੍ਰਾਂਡਡ ਕੰਪਨੀ ਦਾ ਕਮਿਸ਼ਨਰ ਸਾਹਿਬ ਨੂੰ ਦਿੱਤਾ ਹੈ ਕਿ ਉਹ ਜਿਹੜਾ ਜਾਲੀ ਮੇਅਰ ਪਾਇਆ, ਕਿਉਂਕਿ ਉਹ- ਉਹਦਾ ਰਾਈਟ ਨਹੀਂ ਉਸ ਕੁਰਸੀ ਤੇ ਬਹਿਣ ਦਾ, ਉਹ ਤਾਲਾ ਉਹਦੇ ਦਫ਼ਤਰ ਤੇ ਲਾਓ ਜਿੰਨੀ ਦੇਰ ਤੱਕ ਮਾਨਯੋਗ ਹਾਈ ਕੋਰਟ ਤੇ ਸਾਡੇ ਰਿਟ ਪੈਂਡਿੰਗ ਹੈ। ਸਾਨੂੰ ਪੂਰਾ ਵਿਸ਼ਵਾਸ ਹੈ ਮਾਨਯੋਗ ਹਾਈ ਕੋਰਟ ਤੇ ਕਿ ਉਹ ਜਿਹੜਾ ਫੈਸਲਾ ਸਾਡੀ ਜਿੱਤ ਹੋਏਗੀ ਉੱਥੋਂ ਔਰ ਸੱਚ ਦੀ ਜਿੱਤ ਹੋਏਗੀ ਉੱਥੋਂ। ਔਰ ਉਹ ਤਾਲਾ
ਕਿੱਥੇ ਬ੍ਰਾਂਡਡ ਕੰਪਨੀ ਦਾ ਤਾਲਾ ਕਿੱਥੇ ਜੇ?
ਤਾਲਾ ਕਮਿਸ਼ਨਰ ਸਾਹਿਬ ਨੇ ਆਪਣੀ ਜੇਬ 'ਚ ਰੱਖ ਲਿਆ, ਕਮਿਸ਼ਨਰ ਸਾਹਿਬ ਨੂੰ ਦਿੱਤਾ ਹੈ। ਉਹ ਦੇਖੋ, ਅਸੀਂ ਕਾਨੂੰਨ 'ਚ ਰਹਿ ਕੇ ਕ- ਅਹ ਕਾਨੂੰਨ ਨੂੰ ਮੰਨਣ ਵਾਲੇ ਸਾਰੇ ਹੈਗੇ ਆ, ਕਾਨੂੰਨ ਤੋਂ ਬਾਹਰ ਨਹੀਂ ਜਾਣਾ। ਸੋ ਅਸੀਂ ਅੱਜ ਕਮਿਸ਼ਨਰ ਸਾਹਿਬ ਨੂੰ ਦਿੱਤਾ, ਕਿਉਂਕਿ ਕੰਪੀਟੈਂਟ ਅਥਾਰਟੀ ਹੈ ਕਮਿਸ਼ਨਰ ਸਾਹਿਬ, ਉਹਨਾਂ ਨੂੰ ਉਹ ਤਾਲਾ ਦਿੱਤਾ ਹੈ ਕਿ ਉਹ ਮੇਅਰ ਦੇ ਦਫ਼ਤਰ ਉਨੀ ਦੇਰ ਤਾਲਾ ਲਾ ਦਿਓ ਜਿੰਨੀ ਦੇਰ ਮਾਨਯੋਗ ਹਾਈ ਕੋਰਟ ਤੋਂ ਹੁਕਮ ਹੁਕਮ ਨਹੀਂ ਆਉਂਦਾ।
ਤਾਲਾ ਲਾਉਣ ਨਾਲ ਕੋਈ ਸਪੈਸ਼ਲ ਕੋਈ ਚੀਜ਼ ਹੋਏਗੀ ਜੀ?
ਦੇਖੋ, ਕੰਮ ਤੇ ਸੁਮਿਤ ਜੀ ਕੋਈ ਹੋ ਨਹੀਂ ਰਿਹਾ ਕਾਰਪੋਰੇਸ਼ਨ ਦਾ। ਇਹ ਸਿਰਫ ਕੁਰਸੀ ਤੇ ਬਹਿ ਕੇ, ਮੈਂ ਤੇ ਹੁਣ ਕਹਿਣਾ ਨਹੀਂ ਚਾਹੁੰਦਾ, ਮੈਂ ਉਹ ਸਾਰੇ ਵਿਦ ਪ੍ਰੂਫ ਵਿਦ ਡਾਕੂਮੈਂਟਸ ਆਵਾਂਗਾ ਕਿ ਸ਼ਹਿਰ 'ਚ ਇਸ ਵੇਲੇ ਜੋ ਬਿਲਡਿੰਗਾਂ ਦਾ ਸੌਦਾ, ਜੋ ਗਲਤ ਕੰਮਾਂ ਦੇ ਇੱਥੋਂ ਡੀਲ ਹੋ ਰਹੀ ਹੈ ਕਾਰਪੋਰੇਸ਼ਨ 'ਚ ਬਹਿ ਕੇ, ਉਸ ਕਰਕੇ ਉਹ ਜਿੱਦਨ ਵਿਦ ਪ੍ਰੂਫ ਵਿਦ ਡਾਕੂਮੈਂਟਸ ਮੈਂ ਪ੍ਰੈਸ ਕਾਨਫਰੰਸ ਕਰਾਂਗਾ, ਸਾਰੇ ਕੌਂਸਲਰ ਸਾਹਿਬਾਨ ਬੈਠਾਂਗੇ ਅਸੀਂ, ਉਸ ਦਿਨ ਤੁਹਾਨੂੰ ਦੱਸਾਂਗੇ ਕਿ ਕਾਰਪੋਰੇਸ਼ਨ ਦਾ ਇਸ ਵੇਲੇ ਮੇਅਰ ਜਿਹੜਾ ਜਾਲੀ ਮੇਅਰ ਹੈ, ਕੀ ਕੀ ਡੀਲਾਂ, ਕੀ ਕੀ ਅਹ, ਉੱਥੇ ਸੌ- ਸੌਦੇਬਾਜ਼ੀ ਕੀਤੀ ਜਾ ਰਹੀ ਹੈ।
ਹੁਣ ਕਿੰਨੀ ਤਰੀਕ ਦਾ ਕੀ ਰਿਸਪੌਂਸ ਰਿਹਾ ਜੀ ਤੁਸੀਂ ਸ਼ਿਕਾਇਤਾਂ ਦਿੱਤੀਆਂ?
ਦੇਖੋ, ਕਮਿਸ਼ਨਰ ਸਾਹਿਬ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਵਿਦ ਇਨ ਅ ਵੀਕ ਜਿਹੜੀ ਖਾਸ ਕਰਕੇ ਕੂੜੇ ਦੀ ਲਿਫਟਿੰਗ ਦੀ ਔਰ ਪੀਣ ਵਾਲਾ ਪਾਣੀ ਔਰ ਸੀਵਰੇਜ ਦੀ ਜਿਹੜੀ ਮੇਜਰ ਪ੍ਰੋਬਲਮ ਹੈ, ਉਹਨਾਂ ਨੇ ਸਾਰੇ ਕਾਉਂਸਲਰ ਨੂੰ ਕਿਹਾ ਕਿ ਮੈਨੂੰ ਇੱਕ ਹਫ਼ਤੇ ਦੇ ਅੰਦਰ ਟਾਈਮ ਦਿਓ, ਵਿਸ਼ਵਾਸ ਦਵਾਇਆ ਹੈ ਔਰ ਮੈਨੂੰ ਉਮੀਦ ਵੀ ਹੈ ਕਿ ਕਮਿਸ਼ਨਰ ਸਾਹਿਬ ਬੜੇ ਵਧੀਆ ਅਫਸਰ ਨੇ ਔਰ ਉਹ ਕੰਮ ਜ਼ਰੂਰ ਕਰਨਗੇ।
ਤੁਹਾਡੇ ਕੌਂਸਲਰ ਪੂਰੇ ਆਏ ਨੇ ਜਾਂ ਕੋਈ ਸ਼ਾਰਟ ਨੇ ਕੌਂਸਲਰ?
ਤੁਸੀਂ ਆਪ ਕਾਊਂਟ ਕਰ ਲਓ ਜੀ, ਸਾਰੇ ਕੌ- ਇੱਕ ਅੱਧਾ ਕਾਉਂਸਲਰ ਨਹੀਂ ਆਇਆ ਹੋਊਗਾ, ਕੋਈ ਕਿਸੇ ਮਜਬੂਰੀ ਕਰਕੇ ਅ, ਬਾਹਰ ਕੋਈ ਜਾ ਸਕਦਾ ਹੈ। ਬਾਕੀ ਆਲਮੋਸਟ ਸਾਰੇ ਕਾਉਂਸਲਰ ਇਕਤਾਲੀ ਦੇ ਇਕਤਾਲੀ, ਔਰ ਜਿਹੜਾ ਨਹੀਂ ਵੀ ਆਏ ਉਹਨਾਂ ਨੇ ਸਾਡੇ ਨਾਲ ਹੀ ਨੇ, ਉਹ ਫੋਨ ਤੇ ਅ, ਸਾਡੇ ਨਾਲ ਇਨਸਪੈਕਟ, ਉਹਨਾਂ ਨੇ ਆਪਣਾ ਲੈਟਰ ਪੈਡ ਭੇਜਤਾ ਆਪਣੇ ਵਾਰਡਾਂ ਦੇ ਕੰਮਾਂ ਦਾ।
ਇੱਕ ਸੌ ਚੌਦਾਂ ਕਰੋੜ ਦਾ ਜਿਹੜਾ ਟੈਂਡਰ ਇਹਨਾਂ ਨੇ ਲਗਾਏ, ਉਹਦੇ ਬਾਰੇ ਤੁਸੀਂ?
ਉਹ ਸਾਡੇ ਕਾਉਂਸਲਰ ਅਸ਼ਵਨੀ ਕਾਲੇ ਸਾਹਿਬ ਜੀ, ਇਹਨਾਂ ਨੇ ਉਹਨਾਂ ਬਾਰੇ ਗੱਲ ਕੀਤੀ ਹੈ।
ਕਿਸ ਬਿਹਾਫ ਤੇ ਕਰਤਾ?
ਉਹ ਸਮਾਰਟ ਸਿਟੀ ਦੇ ਕੰਮ ਹੈ।
ਦੇ ਹੈਗੇ ਨੇ ਪੰਜਾਹ
ਕੁਝ ਦੋ ਟੈਂਡਰ ਜਿਹੜੇ ਕਾਰਪੋਰੇਸ਼ਨ ਵੱਲੋਂ ਲਾਏ ਗਏ, ਪਰ ਮੈਂ ਫਿਰ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਨਾ ਤੇ ਕਾਰਪੋਰੇਸ਼ਨ ਜਿੰਨੀ ਦੇਰ ਹਾਊਸ ਪਾਵਰ ਨਹੀਂ ਦੇਗਾ, ਉਨੀ ਦੇਰ ਐਫਐਨਸੀਸੀ ਦੀ ਕਮੇਟੀ ਨਹੀਂ ਬਣੇਗੀ, ਉਹ ਟੈਂਡਰ ਸਿਰੇ ਨਹੀਂ ਲੱਗਣਗੇ। ਔਰ ਮੈਂ ਕਹਾਂਗਾ ਕਿ ਹਾਊਸ ਉਨੀ ਦੇਰ ਬੁਲਾਇਆ ਨਹੀਂ ਜਾਣਾ ਜਿੰਨੀ ਦੇਰ 'ਚ ਇਹ ਜਾਲੀ ਮੇਅਰ ਉਤਰੇਗਾ ਨਹੀਂ।
ਜੇ ਟਾਈਮ ਬਾਉਂਡ ਕੀਤਾ ਤੁਸੀਂ, ਟਾਈਮ ਬਾਉਂਡ ਵਿੱਚ ਨਹੀਂ ਕੰਮ ਸ਼ੁਰੂ ਹੁੰਦੇ ਫਿਰ ਧਰਨਾ ਦੇਗੀ?
ਬਿਲਕੁਲ ਕਰਾਂਗੇ ਜੀ। ਦੇਖੋ, ਸਾਡਾ ਰਾਈਟ ਹੈ, ਅਸੀਂ ਲੋਕਾਂ ਦੀ ਫਿਰ ਗੱਲ ਕਵਾਂਗਾ, ਲੋਕਾਂ ਨੇ ਸਾਡੇ ਤੋਂ ਵੋਟਾਂ ਪਾਈਆਂ, ਉਹਨਾਂ ਨੂੰ ਬਹੁਤ ਉਮੀਦ ਹੈ ਸਾਡੇ ਤੇ। ਜੇ ਲੋਕਾਂ ਦੇ ਅਸੀਂ ਕੰਮ ਨਹੀਂ ਕਰਾਂਗੇ, ਫਿਰ ਸਾਨੂੰ ਆਪਣੇ ਰਾਈਟ ਤੇ ਆਪਣੇ ਧਰਨਿਆਂ ਤੇ ਬਹਿਣਾ ਪਏਗਾ।
ਇਹ ਹਾਈ ਕੋਰਟ ਦੇ ਆਰਡਰ ਨੇ।
ਇਹ ਕਾਂਗਰਸ ਨੇ ਕਿਹਾ ਹੈ।
ਹਾਈ ਕੋਰਟ ਦੇ ਆਰਡਰ ਨੇ। ਕਿਹਦੇ ਆਰਡਰ ਨੇ? ਕਿਹਦੇ ਆਰਡਰ ਨੇ? ਮੈਨੂੰ ਇਹ ਦੱਸੋ, ਕਾਨੂੰਨ ਕਾਨੂੰਨੀ ਮੇਅਰ ਕੌਣ ਹੈ?
ਇਹ ਕਾਂਗਰਸੀ ਕਾਉਂਸਲਰ ਕਹਿ ਰਹੇ ਕਿ ਤੁਹਾਨੂੰ ਮੇਅਰ ਨਹੀਂ ਮੰਨਦੇ।
ਮੈਂ ਕਿਹਾ ਕਾਂਗਰਸੀ ਕੋਲ ਰੋਜ਼ ਮੇਰੇ ਕੋਲ ਆ ਕੇ ਕੰਮ ਕਰਾਉਂਦੇ ਨੇ ਕੱਲਾ ਕੱਲਾ ਆ ਕੇ, ਤੇ ਮੈਂ ਇਹਨਾਂ ਨੂੰ ਕੀ ਕਹਿ ਸਕਦਾ? ਇਹ ਕਾਂਗਰਸੀ ਕੌਂਸਲਰਾਂ ਨੂੰ ਕਿ ਕਾਨੂੰਨ ਦੀ ਮੰਨਾਂਗੇ ਅਸੀਂ।
ਚੋਣ ਪ੍ਰਕਿਰਿਆ ਹਾਲੇ ਤੱਕ ਨਹੀਂ ਸਹੀ ਮੰਨਦੇ ਪਏ ਹੋ।
ਤੇ ਫਿਰ ਹਾਈ ਕੋਰਟ ਕੀ ਕਰਨਗੇ? ਨੇ ਇੱਥੇ ਆ ਕੇ ਮੇਰੇ ਨਾਲ ਗੱਲ ਕਰ ਲੈਣ। ਹਾਈ ਕੋਰਟ ਦੀ ਗੱਲ ਕਰਨੀ ਕਿ ਮੇਰੇ ਇਹ ਆਰਡਰ ਜਿਹੜੇ ਸਰਕਾਰ ਦੇ ਨੇ, ਕਾਨੂੰਨ ਸਰਕਾਰ ਦਾ ਚੱਲਣਾ, ਹਾਈ ਕੋਰਟ ਦਾ ਚੱਲਣਾ, ਕਾਨੂੰਨ ਦੇ ਨਾਲ ਚੱਲਣਾ। ਕਾਨੂੰਨ ਤੋਂ ਬਗੈਰ ਕੋਈ ਕਿਸੇ ਨੂੰ ਕੋਈ ਨਹੀਂ।
ਕਹਿੰਦੇ ਟਾਈਮ ਬਾਉਂਡ ਕੀਤਾ, ਦਸ ਦਿਨ ਦਾ ਟਾਈਮ ਦਿੱਤਾ, ਅਗਰ ਨਹੀਂ ਕਮਿਸ਼ਨਰ ਤਾਲਾ ਮਾਰਨਗੇ ਤੇ ਧਰਨਾ ਦੇਵਾਂਗੇ।
ਕਾਨੂੰਨ ਕਾਨੂੰਨ ਤੋਂ ਉੱਪਰ ਹੈਗਾ ਕੋਈ? ਕਾਨੂੰਨ ਤੋਂ ਉੱਪਰ ਹੈਗਾ ਕੋਈ? ਕਾਨੂੰਨ ਤੋਂ ਉੱਪਰ ਹੈਗਾ ਕੋਈ?
ਭਾਟੀਆ ਨੇ ਕਹਾ ਹਾਈ ਕੋਰਟ ਲਗਾ ਦੇਂਗੇ।
ਤੋਂ ਉੱਪਰ ਹੈਗਾ? ਕਾਨੂੰਨ ਤੋਂ ਉੱਪਰ ਹੈਗਾ ਕੋਈ? ਕਾਨੂੰਨ ਹੱਥ 'ਚ ਲਊਗਾ ਕੋਈ?
ਜਿਸ ਕੋਰਟ 'ਚ ਕੇਸ ਚੱਲ ਰਿਹਾ, ਕੋਰਟ ਦੀ ਗੱਲ ਕਰਾਂਗੇ।
ਤੇ ਜੇ ਕੋਰਟ 'ਚ ਕੇਸ ਚੱਲ ਰਿਹਾ ਤੇ ਵੇਟ ਕਰਨ ਫਿਰ। ਕੋਰਟ 'ਚ ਕੀ ਆਉਣ ਦਾ ਕੀ ਆਈਡੀਆ ਹੈ?
ਉਹਨਾਂ ਨੇ ਕਿਹਾ ਅਪ੍ਰੈਲ ਨੂੰ ਜਿਹੜੀ ਪਟੀਸ਼ਨ ਉਹਨਾਂ ਨੇ ਪਾਈ ਸੀ, ਉਸ ਉਹਦਾ ਸੁਣਵਾਈ ਹੋਏਗੀ ਅਪ੍ਰੈਲ ਦੇ ਵਿੱਚ।
ਕਿ ਅਪ੍ਰੈਲ ਅੱਜ ਕੀ ਅੱਜ ਕਿੰਨੀ ਤਰੀਕ ਹੈ? ਤੁਹਾਡੇ ਕੋਲ ਪੁੱਛਦਾ, ਕਿੰਨੀ ਤਰੀਕ ਹੈ ਅੱਜ? ਕਿੰਨੀ ਤਰੀਕ ਹੈ?
ਅੱਜ ਅਠਾਰਾਂ ਚੱਲਦੀ ਹੈ, ਅਠਾਰਾਂ।
ਅਠਾਰਾਂ ਫਰਵਰੀ ਚੱਲਦੀ ਤੇ ਇੱਕੀ ਅਪ੍ਰੈਲ, ਇੱਕੀ ਅਪ੍ਰੈਲ ਤੋਂ ਬਾਅਦ ਗੱਲ ਕਰ ਰਹੇ ਜੋ ਕੋਰਟ ਦਾ ਆਰਡਰ ਹੈਗਾ।
ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਹਾਲੇ ਤੱਕ ਜਿਹੜੇ ਆ ਬਿਲਕੁਲ ਅਹ, ਪਹੁੰਚੇ ਨਹੀਂ ਹੈ, ਤਾਲੇ ਵੱਜੇ ਹੋਏ।
ਬਿਲਕੁਲ ਸਾਡੇ ਨਾਲ ਨੇ, ਇੱਕ ਦੋ ਦਿਨਾਂ ਦੇ ਵਿੱਚ ਉਹ ਬੈਠ ਰਹੇ ਨੇ, ਕੋਈ ਪ੍ਰੋਬਲਮ ਨਹੀਂ।
ਤਾਲਾ ਲੈ ਕੇ ਆ ਜਾਏ, ਕੀ ਕਹਿਣਾ ਚਾਹੋਗੇ? ਕਹਿੰਦੇ ਤਾਲਾ ਲਾ ਦਿਓ ਤੁਹਾਡੇ ਕਮਰੇ ਨੂੰ।
ਮੈਨੂੰ ਖੰਨਾ ਸਾਹਿਬ ਐਡੇ ਸੀਨੀਅਰ, ਕਾਨੂੰਨ ਨੂੰ ਹੱਥ 'ਚ ਲਊਗਾ ਕੋਈ?
ਉਹ ਕਹਿੰਦੇ ਕਮਿਸ਼ਨਰ
ਮੈਂ ਤੁਹਾਨੂੰ ਪੁੱਛਦਾ, ਕਾਨੂੰਨ ਨੂੰ ਹੱਥ 'ਚ ਲੈਣ ਦੀ ਤਾਕਤ ਦਿੱਤੀ ਕਿਸੇ ਨੂੰ ਕਿਸੇ ਨੇ?
ਜੀ, ਉਹ ਕਹਿੰਦੇ ਅਸੀਂ ਇਸ ਕਰਕੇ ਕਮਿਸ਼ਨਰ ਨੂੰ ਦਿੱਤੇ ਆ ਕਿ ਉਹ ਤਾਲਾ ਲਗਾ ਦੇਣ।
ਤੇ ਤਾਲਾ ਲਗਾਣਗੇ, ਜਿਹੜਾ ਕਾਨੂੰਨ 'ਚ ਹੱਥ ਲਏਗਾ, ਕਾਨੂੰਨ ਆਪਣੀ ਤਾਕਤ ਵਰਤੇਗਾ।
ਮੇਅਰ ਸਾਹਿਬ, ਹਾਊਸ ਦੀ ਮੀਟਿੰਗ ਕੋਈ ਬੁਲਾਓਗੇ?
ਬਿਲਕੁਲ ਬੁਲਾਵਾਂਗੇ, ਬਿਲਕੁਲ ਬੁਲਾਵਾਂਗੇ।
ਪਰ ਉਹ ਅਗਲੇ ਸਦਨ ਦੀ ਗੱਲ
ਆ, ਉਹਦਾ ਕੀ
ਬਿਲਕੁਲ ਬੁਲਾਵਾਂਗੇ ਹਾਊਸ ਦੀ ਮੀਟਿੰਗ।
ਕਦੋਂ- ਕਦੋਂ ਤੱਕ
ਉਸ ਤੋਂ ਬਾਅਦ ਸਾਰਾ ਕੁਝ ਹੋਏਗਾ, ਪ੍ਰੋਸੈਸ ਹੋਏਗਾ। ਇਹ ਤੇ ਵੀਹ ਦਿਨ ਹੋਏ ਨੇ, ਥੋੜਾ ਵੇਟ ਕਰਨ, ਸਭ ਕੁਝ ਹੋਏਗਾ।